ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਹੁਣ ਆਪਾਂ ਕੰਮ ਧੰਦੇ ਕਰ ਲਏ ਤੇ ਹੁਣ ਆਪਾਂ ਵਿਆਹ ਤੇ ਜਾਣ ਦੀ ਤਿਆਰੀ ਕਰਦੇ। ਕੀ ਕਰਤਾ? ਅੱਛਾ, ਗੱਡੀ ਦੀ ਨਹਾਈ ਧੋਈ ਕੀਤੀ ਹੈਗੀ ਅੱਜ। ਟਾਈਮ ਹੈ ਜਿਹੜਾ 11:15 ਹੋ ਗਏ, 11:15। ਕੱਖ ਕੰਡਾ ਵੀ ਪਾ ਲਿਆ ਅੱਜ, ਚਾਰ ਦੇ ਉੱਪਰ ਗਲਿਆ ਸੜਿਆ ਲਾਹੁਣ ਵਾਲਾ ਸੀ, ਉਹ ਵੀ ਲਾਹਿਆ ਈ। ਗੱਡੀ ਵੀ ਧੋਤੀ ਤੇ ਮੈਂ ਤੇ ਨਵੀ ਨਹਾ ਲੀਆਂ। ਹਜੇ ਨਵੀ ਦੇ ਰੈਡੀ ਰਹਿੰਦੇ ਨੇਗੇ, ਉਹਨਾਂ ਦਾ ਪਾਣੀ ਮੈਂ ਛੱਡਿਆ ਹੀ। ਤੇ ਜਿੱਦਣ ਸਾਡਾ ਪਾਣੀ ਨਾ ਗੀਜ਼ਰ ਥੋੜਾ ਜਿਹਾ ਘੱਟ ਕਰਦਾ ਹੈਗਾ, ਜੇ ਵੀ ਆਪਾਂ ਵਾਲ ਧੋਣੇ ਨੇ ਫਿਰ ਕਿਉਂ ਆਪਾਂ ਨੂੰ ਪਾਣੀ ਥੋੜਾ ਜਿਹਾ ਵੱਧ ਲੋੜ ਹੁੰਦੀ ਹੈਗੀ, ਉਹ ਥੋੜਾ ਜਿਹਾ ਘੱਟ ਗਰਮ ਕਰਦਾ। ਹਰ ਇੱਕ ਬਾਲਟੀ ਮੈਂ ਪਹਿਲਾਂ ਭਰ ਕੇ ਧਰ ਲੈਣੀ ਹੈਗੀ, ਇੰਨੇ 10 ਮਿੰਟਾਂ ਬਾਅਦ ਚੱਲ ਇੰਨੇ ਹੋਰ ਹੋ ਜਾਂਦਾ ਹੈਗਾ ਨਾ। ਅੱਧਾ ਘੰਟਾ ਲੱਗ ਜਾਂਦਾ ਵੈਸੇ ਇੱਕ ਟੈਂਕੀ ਹੋਣ ਨੂੰ, ਤੇ ਚਲੋ ਨਾਲ ਦੀ ਨਾਲ ਫਿਰ ਹੋਈ ਜਾਂਦਾ ਹੈਗਾ। ਤੇ ਮੌਸਮ ਅੱਜ ਥੋੜਾ ਜਿਹਾ ਚੇਂਜ ਹੋ ਗਿਆ, ਠੰਡ ਲੱਗੀ ਜਾਂਦੀ ਹੈਗੀ। ਪਤਾ ਨਹੀਂ ਅੱਜ ਮੈਂ ਲੱਸੀ ਪੀ ਲਈ ਤੇ ਠੰਡ ਲੱਗੀ ਜਾਂਦੀ ਆ ਹੁਣ। ਹੁਣ ਆਪਾਂ ਚੱਲਦੇ ਆਂਗੇ, ਅੱਜ ਚੱਲਾਂਗੇ 12, 1 ਕੁ ਵਜੇ ਜਾਵਾਂਗੇ। ਅੱਜ ਆਪਾਂ ਪੈਲਸ 'ਤੇ ਜਾਣਾ ਵਿਆਹ ਤੇ ਨਾ। ਇੱਕ ਤੋਂ ਘੱਟ ਤਾਂ ਬਰਾਤ ਵੀ ਨਹੀਂ ਆਉਂਦੀ ਹੈਗੀ, ਕਿਉਂਕਿ ਇੱਕ ਤਾਂ 12:30, 1 ਤਾਂ ਵੱਜ ਜਾਂਦਾ ਹੈਗਾ ਨਾ। ਉਦੋਂ ਪਹਿਲਾਂ ਜਾ ਕੇ ਫਿਰ ਬੈਠਣਾ ਜਾਂ ਔਖਾ ਹੋ ਜਾਂਦਾ, ਝਾਕੀ ਜਾਂਦੇ ਰਹਿੰਦੇ ਹੈਗੇ। ਨਾਲੇ ਮੈਂ ਮੱਝਾਂ ਵਗੈਰਾ ਬੰਨ ਜੂੰਗੀ ਤੇ ਨਾਲੇ ਆਰਾਮ ਨਾਲ ਆਪਦੇ ਕੰਮ ਹੋ ਜਾਣਗੇ, ਕੱਪੜਾ ਲੀੜਾ ਧੋ ਜੂੰਗੀ। ਕੁਛ ਤਾਂ ਧੋ ਤੇ ਕੁਛ ਅਜੇ ਰਹਿੰਦੇ ਨੇਗੇ। ਜਿੱਦਣ ਕੱਪੜੇ ਵੱਧ ਹੋ ਜਾਂਦੇ ਨੇ, ਉਦਣ ਫਿਰ ਦੋ ਵਾਰੀ ਮਸ਼ੀਨ ਲਾਉਣੀ ਪੈਂਦੀ ਹੈ ਨਾ। ਪਹਿਲਾਂ ਕੱਢ ਲੈਣੇ, ਦੁਬਾਰਾ ਫਿਰ ਪਾ ਦਿੰਦੇ ਹੈਗੇ। ਤੇ ਪਾਪਾ ਜੀ ਤੇ ਨਵੀ ਘਰੇ ਰਹਿ ਜਾਣਗੇ, ਅਸੀਂ ਇਹ ਆਪਦੇ ਟੂਰ ਤੇ ਚਲੇ ਜਾਣਗੇ, ਮੈਂ ਆਪਦੇ ਵਿਆਹ ਤੇ ਚਲੀ ਜਾਊਂਗੀ ਨਾ। ਤੇ ਆ ਕੇ ਦੇਖਾਂਗੇ ਫਿਰ ਦੂਜੇ ਕੰਮ ਕੀ ਬਣਦੇ ਨੇਗੇ। ਪਹਿਲਾਂ ਕੱਪੜੇ ਧੋਈਏ, ਕੰਮ ਧੰਦਾ ਨਿਮੇੜੀਏ।
ਬਾਏ ਕਹਿੰਦੇ ਆ ਉਹ।
ਸਮਝ ਹੀ ਨਹੀਂ ਆਉਂਦੀ ਵੀ ਕੀ ਕਹਿੰਦੇ ਹੋਗੇ।
ਬਾਏ। ਬਾਏ।
ਲੜਦੇ ਲੜਦੇ ਲੜਾਈ
ਕਹਿੰਦਾ ਐ ਸੀ ਵੀ ਲੜਦੇ ਹੋਣੇ।
ਸਾਰਾ ਦਿਨ ਕਿਸੇ ਪਾਸੇ ਜਾਣਾ, ਪਹਿਲਾਂ ਲੜਨਾ ਹੈਗਾ। ਮੈਨੂੰ ਕੀ ਪਤਾ ਵੀ ਬਾਈ। ਲੋ ਜੀ,
ਸਾਡਾ ਮੇਨ ਮਕਸਦ ਤਾਂ ਖਾਣਾ ਪੀਣਾ ਕਿ ਅਸੀਂ ਕਿਹੜਾ ਸਲੋ ਕਰਨਾ ਕੁਝ ਹੋਰ।
ਲੋ ਜੀ, ਅਸੀਂ ਪਹੁੰਚ ਗਏ ਪੈਲਸ 'ਚ। ਪਹਿਲਾਂ ਅਸੀਂ ਅੱਗੇ ਲੰਘ ਗਏ ਸੀਗੇ, ਉੱਥੋਂ ਹੁਣ ਮੁੜ ਕੇ ਆਏ ਆਂਗੇ। ਸਾਡੀ ਤਾਂ ਪੈਲਸ ਹੀ ਗੁੰਮ ਗਈ ਸੀ ਰਸਤੇ 'ਚ। ਪਹਿਲਾਂ ਨਾਲੇ ਕਿੰਨੇ ਵਾਰ ਆਏ ਹੋਏ ਆ, ਪਤਾ ਹੀ ਨਹੀਂ ਲੱਗਿਆ ਹੈਗਾ।
ਹਾਏ ਵੀ
ਇਹ ਤਾਂ ਬਹੁਤ ਦੂਰ ਤੱਕ ਆ। ਆਪਣੀ ਗੱਲ ਦੱਸੀਏ ਹੈ ਮਾਸੀ, ਅਸੀਂ ਆਉਂਦੇ ਹੋਏ ਇੱਧਰ ਦੀ ਆ ਗਏ ਗੁੜਥੜੀ ਵਿੱਚ ਦੀ। ਗੁੜਥੜੀ ਤੋਂ ਅਸੀਂ ਤਾਂ ਇੱਧਰ ਲੰਘ ਗਏ ਮੱਤੀ ਤੋਂ ਗਾਹਾਂ।
ਮੱਤੀ ਨੂੰ ਲੰਘੇ ਸੀ, ਆਖਿਆ ਗਾਹਾਂ ਪੈਲਸ ਮੈਂ ਤੇਰਾ ਸੱਕ ਜਾਈਏ।
ਸਮਾਂ ਦੇ ਨੇੜੇ ਜਾ ਰਹੇ, ਪੈਲਸ ਤਾਂ ਕਿਤੇ ਮਿਲੇ ਹੀ ਨਹੀਂ।
ਸਣੀ ਤੇ ਇਹ ਕਹਿੰਦੀ
ਅੱਗੇ ਮੰਨੀਏ ਨਹੀਂ, ਅੱਗੇ ਉਧਰ ਹੈ ਪੈਲਸ।
ਨਹੀਂ, ਕਾਹਨੂੰ ਐ ਗੱਲ ਸੁਣੀ।
ਸਮਾ ਭਿੱਖੀ ਜਾਣ ਵਾਲੇ ਹੋ ਗਏ।
ਤੋਂ ਸਿੱਧੇ ਪੰਡੇਰਾ ਨੂੰ ਹੋ ਜਾਂਦੇ।
ਇੱਕ ਤੋਂ ਮੁੜ ਕੇ ਆਇਆ ਉਤੋਂ।
ਰਾਹ ਜੀ ਕਹਿੰਦਾ ਸੜਕ ਆ ਕਹਿੰਦਾ ਦੇਖ ਆ
ਨਹੀਂ, ਇੰਨਾ ਬਣਾ ਕੇ ਬਿਮਾਰ ਆਈਦਾ ਪਿੰਡ ਵੀ ਨਹੀਂ।
ਕਿਉਂ ਨਹੀਂ ਗੱਲ?
ਸਾਡਾ ਮੋਢੀ ਕਹਿੰਦਾ ਸੜਕ ਨਹੀਂ ਵਧੀਆ, ਇਹ ਲੈ ਕੇ ਆਇਆ ਸੀ।
ਕੋਈ ਨਹੀਂ।
ਨਹੀਂ ਭੈਣੇ, ਮੈਨੂੰ ਤਾਂ ਗੱਲ ਸੁਣ।
ਚਾਲੂ ਵਾਲੇ ਖੀਵੇ ਗੁੱਟ ਥੋੜੀ ਗਾਹਾਂ ਉਧਰ ਦੀ ਆਇਆ। ਆ ਮੰਨੀ
ਮੈਂ
ਜਾਲੂ ਵਾਲਾ ਖੀਵੇ ਤੋਂ ਤੁਸੀਂ ਪਹਿਲੀ ਸਾਈਡ ਮੁੜ ਕੇ ਉੱਥੋਂ ਇੱਕ ਰਾਹ ਆਉਂਦਾ ਸਿੱਧਾ, ਉਹ ਪੈ ਜਾਣਾ।
ਮੰਨੀ ਨਹੀਂ। ਹਾਂ, ਰਾਜੀ ਵੀ ਮੁੜਦਾ।
ਮੈਨੂੰ ਤਾਂ ਫਿਰ ਐ ਨਹੀਂ ਸੀ ਪਤਾ, ਆਪਾਂ ਤਾਂ ਹੁਣ ਵੀ ਨਹੀਂ ਦੇਖ ਮੁੱਕਰਦੇ ਆ ਨਾ।
ਮੈਂ ਕਿਹਾ ਮੈਂ ਤਾਂ ਇੱਧਰ ਮੱਤੀ ਮੱਤੀ ਸੁਣਦੀ ਨਹੀਂ, ਆਈ ਨਹੀਂ ਮੈਨੂੰ ਪਤਾ ਕਿੱਥੇ ਹੈਗੀ।
ਮੈਂ ਤਾਂ ਐ ਸੀ ਵੀ ਮੱਤੀ ਲੰਘ ਕੇ ਪੈਲਸ ਹੁੰਦੀ ਆ।
ਜਦੋਂ ਅੱਗੇ ਤੁਰੇ ਗਏ ਤੁਰੇ ਗਏ, ਉਹ ਕਹਿੰਦਾ ਭਾਈ ਪੈਲਸ ਤਾਂ ਕਹਿੰਦੇ ਇੱਧਰ ਆਉਂਦੀ ਨਹੀਂ, ਕਹਿੰਦਾ ਮੈਨੂੰ ਤਾਂ ਲੱਗਦਾ ਕਿੱਥੇ
ਆਏ ਸੀ, ਮੈਂ ਦੱਸਿਆ ਸੀ
ਨਹੀਂ, ਮੈਂ ਨਹੀਂ ਸੀ
ਹੈਗੀ।
ਮੈਂ ਉਹ ਪੈਲਸ ਹੈ, ਮੰਨੀ ਨਹੀਂ।
ਆਈ।
ਫਿਰ ਮੁੜ ਕੇ ਆਈ ਉਹ
ਹਾਂ।
ਵੀਰਪਾਲ ਦਾ ਵਿਆਹ ਹੈ।
ਵੀ ਪਹਿਲੇ ਦੀ ਕਾਹ ਹੋਈ ਦੀਪੇ ਕੁੜੀ ਦਾ ਹੋਇਆ ਸੀ।
ਉਦੋਂ ਮੈਂ ਤਾਂ ਹੈ ਹੀ ਨਹੀਂ ਸੀ। ਉਹ ਤਾਂ ਦੀਪੇ ਕੀ ਕੁੜੀ ਦੇ ਵਿਆਹ ਚ ਆਈ ਆ ਉਹ।
ਮੈਂ ਤਾਂ ਸਮਾਰ ਕੇ ਮੁੰਡਾ ਮਾਂਡਾ ਦੇਖ ਕੇ ਫਿਰ ਮਤੇ ਅੱਗੇ।
ਵਿੱਚ ਮੈਂ ਭਿੱਜਿਆ, ਲੱਗਦਾ ਵਿੱਚ ਚਨਾਬ ਦੇ ਹੋਵਾਂ। ਸੋਹਣੇ ਬੱਚਿਆਂ ਦੀ ਖਿਲੀ ਫੁਲਵਾੜੀ ਦੇਖ ਕੇ ਲੱਗਦਾ ਫੁੱਲ ਮੈਂ ਵਿੱਚ ਗੁਲਾਬ ਦੇ ਹੋਵਾਂ। ਤੁਸੀਂ ਸਾਰੇ ਹੀ ਤਾਂ ਸਾਡੇ ਆਪਣੇ ਹੋ, ਤਾਂ ਹੀ ਤਾਂ ਸੋਹਣੇ ਸੋਹਣੇ ਪਏ ਲੱਗਦੇ ਹੋ। ਮੈਂ ਕਿਹਦਾ ਕਿਹਦਾ ਨਾਂ ਬੋਲਾਂ, ਤੁਸੀਂ ਸਾਰੇ ਹੀ ਤਾਂ ਨਾ ਰੱਬ ਦੇ ਹੋ, ਤੁਸੀਂ ਸਾਰੇ ਹੀ ਤਾਂ ਨਾ ਰੱਬ ਦੇ ਹੋ। ਕਿ ਗਲ 'ਚ ਤਵੀਤ, ਕੰਨਾਂ ਵਿੱਚ ਨੱਤੀਆਂ, ਪਹਿਲੇ ਪੈਗ ਨਾਲ ਅੱਖਾਂ ਹੋਣ ਤੱਤੀਆਂ, ਦੂਜੇ ਪੈਗ ਨਾਲ ਚੜੇ ਵੱਖਰਾ ਸਰੂਰ ਫਿਰ।
ਇਹ ਵੀਰੇ, ਉਹ ਬਾਹਰ ਨਿਕਲੋ, ਹੱਥ ਹੱਥਾਂ ਦੇ। ਚਲੋ ਚਲੋ, ਬਾਹਰ ਚਲੋ, ਚਲੋ ਬਾਹਰ ਨਿਕਲੋ। ਤੁਹਾਡਾ ਹੈ ਕੋਈ ਵਿੱਚ ਕੰਮ? ਐਵੇਂ ਰਸ ਖਰਾਬ ਕਰੀ ਜਾਂਦਾ ਸਾਰਾ।
ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ, ਮੱਤਾਂ ਦੇ ਗਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ। ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਲਾ ਨੀ। ਪਾ ਦੇ ਮੇਰੀ ਗੁੱਤ ਚ ਡੋਰੀਆ, ਤੇਰੇ ਵਿਆਹ ਵਾਲਾ ਨੀ। ਸ਼ਗਨਾਂ ਦੇ ਨਾਲ ਤੋਰ ਦੇ ਰੋਈ ਨਾ ਵਾਲਾ ਨੀ। ਆ ਗਏ ਪਰਦੇਸੀ ਬੂਹੇ। ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ ਬੂਟਾ ਵਾਲਿਆ, ਸਭ ਤੋਂ ਨਚਾਵਣ ਵਾਲਿਆ। ਤੇਰੇ ਜੋੜਾ ਜੱਜ ਮਿਲੀਆਂ ਫੁੱਲਾਂ ਤੋਂ ਵਾਰੀ ਵੇ, ਵੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ। ਚਿੜੀਆਂ ਨੇ ਚੋਗ ਚੁਗ ਲਿਆ, ਚੰਗਾ ਉਡਾਰੀ ਵੇ, ਵੇਲੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸੋਹਣੇ ਜਦ ਭੇਜਣਗੇ ਹੁਣ ਉਦੋਂ ਹੀ ਆਉਂਗੀ, ਲਾਉਂਦਾ ਰਹੀ ਤੂੰ ਪਰ ਗੇੜਾ ਜਦ ਵੀ ਬੁਲਾਉਂਗੀ। ਝੋਲੇ ਸੰਧਾਰੇ ਵਾਲੇ ਚ ਖੈਰਾਂ ਹੀ ਪਾਉਂਗੀ ਵੇ ਮੇਰੀ ਅਮੜੀ ਦਿਆ ਜਾਇਆ। ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮੁੰਡੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ। ਕੁੜੀਆਂ ਤਾਂ ਸਿੰਘ ਜੀਤ ਬਸ ਉਹੀ ਲੈਣ ਆਵਣ ਜੀ। ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ।
ਬੈਗੀ ਜੀ।
ਹੋ
ਹੁਣ ਕਹਿੰਦੀ ਹੋ ਹੋ।
ਖਾਂਦੇ ਪੀਂਦੀ ਥੱਕ ਗਏ, ਖਾਂਦੇ ਪੀਂਦੀ ਥੱਕ ਗਏ ਬੈਠੇ ਬੈਠੇ। ਸੱਚੀ ਕੰਮ ਕਰਦਾ ਬੰਦਾ ਵਧੀਆ ਰਹਿੰਦਾ ਹੈਗਾ ਨਾ।
ਹੋਰ ਕੀ, ਨਹੀਂ ਬਾਹਰ ਆ ਕੇ ਤਾਂ ਬੰਦਾ ਅੱਧਾ ਹੁੰਦਾ, ਘਰੇ ਵਧੀਆ।
ਹੋਰ ਹੋ ਜੀ 5 ਵੱਜ ਗਏ, 5 ਤੋਂ ਉੱਪਰ ਹੋ ਗਿਆ ਉਹ ਟਾਈਮ। ਮਸਾਂ ਸਲਾਮੀ ਕੀਤੀ ਅਸੀਂ ਨਾ, ਨਾਲ ਹੀ ਚੜ ਗਏ ਉਹਨਾਂ ਦੇ ਜਦੋਂ ਵਿਚਾਰੇ ਵਿਹਾਰ ਕਰਦੇ ਸੀ।
ਇੰਨਾ ਸ਼ੁਕਰ।
ਹੋਰ ਕੀ ਕਰੀਏ ਨਾ, ਜਦੋਂ ਸਾਰੇ ਪਿੰਡ ਦੇ ਚੜ ਗਏ ਅਸੀਂ ਵਗ ਗਈਆਂ। ਮਸਾਂ ਸਲਾਮੀ ਕਰਕੇ ਆਈਆਂ ਧੱਕ ਮੁੱਕੀ ਨਾਲ।
ਉਹ ਤਾਂ ਹਜੇ ਮੂਹਰੇ ਚਮਕੌਰ ਮਾਨ ਤੇ ਉਹ ਆ ਗਏ ਬਿਆਨ ਭਗਵੰਤ, ਉਹਨਾਂ ਨੇ ਮੂਹਰੇ ਆਂਟ ਜੀ ਲਾਤੀ, ਸਾਨੂੰ ਲੰਘਾਤਾ।
ਬਾਹਲੀ ਜ਼ਿਆਦਾ ਹਜੇ। ਹਾਂ, ਉਹਨਾਂ ਲਾਈਨਾਂ ਲੱਗੀਆਂ ਪਈਆਂ ਨੇ ਹਜੇ ਵੀ ਬਈ, ਲੇਟ ਹੋ ਜਾਂਦੇ ਨੇ। ਇੱਕ ਤਾਂ ਸਵੇਰੇ ਆਨੰਦ ਕਰਾਏ ਨਾ, ਉਸ ਤੋਂ ਬਾਅਦ ਵਿੱਚ ਫਿਰ 1:30 2 ਵਜੇ ਮੈਨੂੰ ਲੱਗਦਾ ਬਰਾਤ ਆਈ ਹੋਊਗੀ। ਉਸ ਤੋਂ ਬਾਅਦ ਵਿੱਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ, ਤੇ ਵੀ ਉਹ ਕਰਦੇ ਨੇਗੇ ਭੋਜ ਵਗੈਰਾ ਜੇ ਬਣਾਉਣ ਲੱਗ ਜਾਂਦੇ ਨੇ, ਕਿੰਨਾ ਟਾਈਮ ਲਾ ਦਿੰਦੇ ਨੇਗੇ, ਹੌਲੀ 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 ਨਾ।
2 ਵੱਜ ਗਏ ਸੀ, 2:30 ਵਜੇ ਬਰਾਤ ਆਈ।
ਇਹੋ ਜਿਹਾ ਕੰਮ ਇੱਕ ਦਿਨ ਪਹਿਲਾਂ ਕਰ ਲੈ ਲੈ, ਜਾਂ ਸੁਨੇਹਾ ਆ ਜੇ, ਜਾਂ ਬਰਾਤ ਸੁਨੇਹਾ ਜੇ 12 ਕੁ ਵਜੇ ਵੀ ਆ ਜੇ, ਫਿਰ ਵੀ ਬਹੁਤ ਟਾਈਮ ਹੁੰਦਾ ਗਾ।
ਹੋਰ।
5 ਵਜੇ ਬੈਠੇ ਨੇ ਵਿਚਾਰੇ ਸਲਾਮੀ ਤੇ। ਲਓ ਜੀ 5:30 ਵੱਜ ਗਏ, ਹੁਣ ਲਾਈਏ ਪਹਿਲਾਂ ਕੱਪੜਾ ਲੀੜਾ ਲਮਕੀ ਜਾਂਦਾ ਜਿੰਨਾ ਧੋ ਕੇ ਗਏ ਸੀ ਨਾ, ਜਾਂਦੇ ਹੋਏ ਤਾਂ ਧਾਰਾਂ ਭਰ ਗਏ। ਹੁਣ ਚੱਲਦੇ ਆਂ, ਦੇਖਦੇ ਆਂ ਮੱਝਾਂ ਬੰਨੀਆਂ ਨਾ, ਪਾਣੀ ਧਾਣੀ ਪਿਲਾਉਣੀ ਆ ਜਾ ਕੇ, ਫੇਰ ਗੋਹਾ ਵਗੈਰਾ ਸਿੱਟ ਕੇ ਫੇਰ ਕੱਢੂੰਗੀ ਧਾਰ। ਤੇ ਇਧਰੋਂ ਦੁੱਧ ਬਾਅਦ ਨਵੀਂ ਸਾਂਭ ਲੂਗੀ ਮੈਥੋਂ, ਹੁਣ ਫਿਰ ਟਾਈਮ ਬਾਹਲਾ ਲੱਗ ਜੂ ਨਾ। ਕੱਪੜਾ ਲੀੜਾ ਤਾਂ ਜ਼ਰੂਰ ਸਾਂਭ ਕੇ ਜਾਊਂ, ਮੈਥੋਂ ਇਹ ਛੱਡਿਆ ਨਹੀਂ ਜਾਂਦਾ ਨਾ। ਇੰਨੀ ਮਿਹਨਤ ਕੀਤੀ ਹੈਗੀ ਕਿ ਇਹਨਾਂ ਨੂੰ ਅੰਦਰ ਬਾਹਰ ਸਾਂਭ ਜਾ ਸਾਰੇ, ਤੈਅ ਕਰ ਕਰ ਬਾਅਦ ਚ ਹੀ ਦੇਖੂੰਗੀ ਹੁਣ ਧਾਰਾਂ ਦਾ। ਹੁਣ ਲੇਟ ਤਾਂ ਹੋਈ ਗਈ, 10 ਮਿੰਟ ਹੋਰ ਸਹੀ ਹੈ ਨਾ। ਤੇ ਚਲੋ ਜੀ, ਇਕੱਠ ਵਾਲਾ ਸੀਗਾ, 4 ਵਜੇ ਤੋਂ ਬਾਅਦ ਸਲਾਮੀ ਬਣ ਗਈ, ਇੰਨਾ ਤਾਂ ਭਾਈ ਬਹੁਤ ਔਖਾ ਹੋ ਜਾਂਦਾ। ਲੋ ਜੀ ਸ਼ਾਮ ਦਾ ਟਾਈਮ ਹੋ ਗਿਆ, ਕੰਮ ਧੰਦੇ ਨਿਬੇੜ ਕੇ ਹੁਣ ਚਾਹ ਦੁੱਧ ਕਰ ਲਿਆ ਗਰਮ। ਅੱਜ ਪਤਾ ਨਹੀਂ ਕਿਵੇਂ ਜੀ ਕਰਿਆ ਮੇਰਾ, ਮੰਨਿਆ ਸੀ ਮੈਂ ਹੁਣ ਦੁੱਧ ਨਹੀਂ ਪੀਤਾ ਸੀ ਜਿੱਦਾਂ ਦਾ ਸਾਡੀ ਹੈ ਨਹੀਂ, ਤੇ ਹੈਗਾ ਤਾਂ ਇਹ ਮੱਝ ਦਾ ਹੀ ਹੈ ਜਿਹੜਾ ਆਪਾਂ ਮੁੱਲ ਲੈਂਦੇ ਹੈਗੇ। ਪੱਤੀ ਪਾ ਲਈ ਉਹਦੇ ਵਿੱਚ, ਨਵੀ ਕਹਿੰਦੀ ਮੈਂ ਵੀ ਪੱਤੀ ਪਾ ਕੇ ਪੀਊਂਗੀ, ਫਿਰ ਮੈਂ ਕਿਹਾ ਚੱਲ ਤੇਰੇ ਬਹਾਨੇ ਮੈਂ ਵੀ ਪਾ ਲੈਂਦੀ ਹੈਗੀ। ਜੀ ਜਾਂ ਤਾਂ ਮੇਰਾ ਕਰਦਾ ਸੀ ਵੀ ਗਰਮ ਗਰਮ ਦੁੱਧ ਜਿਹਾ ਹੋਵੇ, ਊਂ ਤਾਂ ਮੈਂ ਦੁੱਧ ਠੰਡਾ ਵੀ ਨਹੀਂ ਹੁੰਦੀ ਆ, ਉਬਾਲੀ ਦੇ ਕੇ ਰੱਖ ਲੂੰਗੀ, ਠੰਡਾ ਕਰਕੇ ਪੀਊਂਗੀ। ਅੱਜ ਐਂ ਜੀ ਕਰੇ ਵੀ ਗਰਮ ਗਰਮ ਦੁੱਧ ਹੋਵੇ, ਫਿਰ ਮੈਂ ਪੱਤੀ ਪਾ ਲਈ, ਹੁਣ ਇਲਾਇਚੀ ਪਾ ਲਈ ਵਿੱਚ, ਥੋੜਾ ਜਿਹਾ ਮਿੱਠਾ ਪਾ ਲਿਆ ਨੂਣ ਵਾਂਗੂ, ਚਾਹ ਬਣਾ ਲਈ। ਤੇ ਕੰਮ ਧੰਦੇ ਹੁਣ ਆਪਾਂ ਸਾਰੇ ਨਿਬੇੜ ਲਏ। ਮੱਝਾਂ ਦਾ ਪਾਣੀ ਧਾਣੀ ਪਾਪਾ ਜੀ ਨੇ ਬੁਲਾਤਾ ਸੀ, ਤਾਂ ਕਰਕੇ ਮੇਰਾ ਛੇਤੀ ਨਿਬੜ ਗਿਆ ਨਾ, ਨਹੀਂ ਤਾਂ ਜੇ ਪਾਣੀ ਪਿਲਾਉਣਾ ਹੋਵੇ ਪਾਣੀ ਤੇ ਘੰਟਾ ਲੱਗ ਜਾਂਦਾ ਗਾ, ਮੱਲੋ ਮੱਲੀ ਖਿੱਚ ਧੂ ਵਾਲੀ ਕਰਦੀਆਂ ਨੇ, ਮਸਾਂ ਜਾਂਦੀਆਂ ਨੇ ਖੇਲ ਤੇ। ਤੇ ਬੰਨ ਮੈਂ ਗਈ ਸੀਗੀ, ਆ ਕੇ ਬਸ ਗੋਹਾ ਸਿੱਟ ਕੇ ਧਾਰ ਕੱਢ ਲਈ। ਨਵੀ ਨੇ ਪਾਪਾ ਜੀ ਦੀ ਰੋਟੀ ਲਾਤੀ, ਇਕੱਲੇ ਪਾਪਾ ਜੀ ਸੀ ਰੋਟੀ ਵਾਲੇ, ਰੋਟੀ ਅਸੀਂ ਖਾ ਆਈਆਂ ਸੀਗੀਆਂ। ਤੇ ਨਵੀ ਦੀ ਰੈਡੀ ਅੱਜ ਹੈ ਨਹੀਂ ਹੈ ਨਾ, ਉਹ ਚਲੇ ਗਏ, ਇਕੱਲੇ ਪਾਪਾ ਜੀ ਸੀਗੇ। ਤੇ ਚੱਲ ਚਾਰ ਰੋਟੀਆਂ ਉਹਨਾਂ ਦੇ ਦੁੱਧ ਪਾ ਕੇ ਆਉਂਦਿਆਂ ਨੂੰ ਸਾਰਾ ਕੁਝ ਤਿਆਰ ਕਰਕੇ ਰੋਟੀ ਬਣਾਤੀ।
ਤੇ ਹੁਣ ਬਿੰਦ ਝੱਟ ਬੈਠ ਦਿਆਂਗੇ, ਜਮੀ ਥੱਕ ਗਏ, ਪਤਾ ਨਹੀਂ ਕੀ ਹੋ ਗਿਆ, ਚਕਨਾ ਚੂਰ ਹੋ ਗਏ ਹੱਡ। ਨਾਲੇ ਆਪਾਂ ਕੁਝ ਕਰਿਆ ਨਹੀਂ ਹੈਗਾ ਲੈ। ਪਤਾ ਨਹੀਂ ਤਾਂ ਸਵੇਰੇ ਬਾਹਲੀ ਭੱਜ ਨੱਠ ਹੁੰਦੀ ਹੈ, ਜਦੋਂ ਆਪਾਂ ਜ਼ਿਆਦਾ ਭੱਜ ਨੱਠ ਕਰਕੇ ਇੱਕੇ ਲਖਤ ਬੈਠ ਦਿਆਂਗੇ, ਕਾਫੀ ਟਾਈਮ ਬੈਠੇ ਰਹੇ, ਉਹਦੇ ਨਾਲ ਵੀ ਲੱਤਾਂ ਦਾ ਖੂਨ ਖੜਦਾ ਮੈਨੂੰ ਤਾਂ ਲੱਗਦਾ। ਤੇ ਪਤਾ ਨਹੀਂ ਕੀ ਹੁੰਦਾ ਗਾ, ਜਦੋਂ ਮੈਂ ਕਿਤੇ ਜਾ ਆਉਂਦੀ ਹਾਂ ਫਿਰ ਤਾਂ ਮੇਰੇ ਪੈਰ ਜਮੀ ਨਹੀਂ, ਲੱਤਾਂ ਕਿਸੇ ਕੰਮ ਦੀਆਂ ਰਹਿੰਦੀਆਂ, ਬਾਹਲੀ ਔਖੀ ਹੁੰਦੀ ਨਾ ਉੱਥੇ ਬੈਠਿਆ ਜਾਵੇ। ਉੱਥੇ ਵੀ ਐਂ ਲੱਗੂ ਕਿਸੇ ਚੀਜ਼ ਦੇ ਉੱਪਰ ਰੱਖ ਲਾ, ਫਿਰ ਐਂ ਲੱਗੂਗਾ ਵੀ ਅਗਲਾ ਕੀ ਕਹੂਗਾ ਨਾ ਵੀ ਬੈਠਣਾ ਨਹੀਂ ਆਉਂਦਾ ਹੈਗਾ ਇਹਨੂੰ। ਫਿਰ ਲਮਕਾ ਲੈਂਦੇ ਹੈਗੇ, ਬਾਹਲੇ ਔਖੇ ਹੁੰਦੇ ਹੈਗੇ। ਹਜੇ ਕੱਪੜਾ ਲੀੜਾ ਸਾਰਾ ਹੀ ਰੱਖਤਾ, ਤਾਰ ਤੋਂ ਲਾ ਕੇ ਵੀ ਐਂ ਰੱਖਤਾ, ਕੇਰਾਂ ਸਾਰਾ ਬਸ ਅੱਡੋ ਅੱਡੀ ਕਰਕੇ ਰੱਖਤਾ ਨਾ, ਤਾਂ ਹਾਂ ਪ੍ਰੈਸਾਂ ਕੱਲ੍ਹ ਨੂੰ ਕਰੂੰਗੀ ਹੁਣ, ਕਿਉਂ ਇੰਨਾ ਟਾਈਮ ਨਹੀਂ ਸੀ, ਹੁਣ ਜੀ ਨਹੀਂ ਕਰਦਾ ਹੈਗਾ ਵੀ ਹੁਣ ਪ੍ਰੈਸ ਕਰ ਲਾਂ। ਤੇ ਬਸ ਕੇਰਾਂ ਅੰਦਰ ਸਾਂਭਤਾ, ਮੌਸਮ ਵੀ ਕਿਤੇ ਖਰਾਬ ਨਾ ਹੋ ਜੇ ਨਾ। ਤੇ ਕੱਲ੍ਹ ਨੂੰ ਚੱਕ ਚੱਕ ਪ੍ਰੈਸ ਕਰੂੰ, ਕੱਲ੍ਹ ਨੂੰ ਕੱਪੜਿਆਂ ਦੀ ਝੱਟ ਲਾਊਂ, ਹੋਰ ਕੋਈ ਕੰਮ ਨਹੀਂ ਹੈਗਾ ਆਪਾਂ ਨੂੰ। ਤੇ ਹੁਣ ਬਿੰਦ ਝੱਟ ਬੈਠ ਕੇ ਇੱਥੇ ਕਰਦੇ ਹਾਂ ਗੱਲਾਂ ਬਾਤਾਂ। ਤੇ ਮਾਸੀ ਨੂੰ ਇੱਧਰ ਬੁਲਾਇਆ ਤੇ ਬੈਠਦੇ ਹਾਂ ਹੁਣ ਬਿੰਦ ਝੱਟ। ਟਾਈਮ ਹੈ ਜਿਹੜਾ, ਟਾਈਮ ਤਾਂ 7 ਹੀ ਵਜੇ ਨੇ, ਕੋਈ ਬਾਹਲਾ ਨਹੀਂ ਹੋਇਆ ਹੈਗਾ। ਤੇ ਬਸ ਉਹੀ ਜਦੋਂ ਆਪਾਂ ਕੋਈ ਕੰਮ ਤੋਂ ਅਪਸੈਟ ਜੇ ਹੋਈਏ ਫਿਰ ਐਂ ਹੋ ਜਾਂਦਾ ਵੀ ਬਾਹਲਾ ਜ਼ਿਆਦਾ ਲੇਟ ਹੋ ਗਏ ਨਾ। ਇੱਕ ਅੱਜ ਕੱਲ੍ਹ ਦੇ ਵਿਆਹ ਪਹਿਲਾਂ ਵਾਲੇ ਵਿਆਹ ਨਹੀਂ ਰਹੇ ਹੈਗੇ, ਪਤਾ ਨਹੀਂ ਕਾਹਤੋਂ, ਜਿਵੇਂ ਮਸ਼ੀਨਰੀ ਇੰਨੀ ਵੱਧ ਗਈ ਨਾ, ਸਾਰਿਆਂ 'ਚ ਤੇਜ਼ੀ ਇੰਨੀ, ਪਤਾ ਨਹੀਂ ਕਾਹਤੋਂ ਵਿਆਹ ਦੇ ਜਿੱਦਣ ਪੈਲਸ 'ਤੇ ਜਾਣਾ ਹੁੰਦਾ ਉਦੋਂ ਤਾਂ ਆਹੀ ਕੁਛ ਹੁੰਦਾ ਗਾ ਹਰੇਕ ਦੇ। 4-5 ਤੋਂ ਘੱਟ ਤਾਂ ਸਲਾਮੀ ਸ਼ੁਰੂ ਹੁੰਦੀ ਹੀ ਨਹੀਂ ਹੈਗੀ। ਸਲਾਮੀ ਅਗਲਾ ਜੇ ਸਲਾਮੀ ਨਹੀਂ ਤਾਂ ਨਾ ਤਾਂ ਅਗਲਾ ਫੜਾ ਕੇ ਆ ਸਕਦਾ ਗਾ, ਨਾ ਹੀ ਅਗਲਾ ਪਾ ਸਕਦਾ ਨਾ। ਫਿਰ ਹੁਣ ਛੇਕੜ ਨੂੰ ਵਿੱਚ ਲੋਕ ਤਾਂ ਫੜਾਉਣ ਹੀ ਲੱਗ ਗਏ, ਹੋਰ ਕੀ ਕਰੇ ਅਗਲਾ ਜਿਹੜਾ ਇਕੱਲਾ ਕਹਿਰਾ ਹੁੰਦਾ ਗਾ ਨਾ, ਇੰਨਾ ਟਾਈਮ ਖੜਨਾ ਔਖਾ ਹੋ ਜਾਂਦਾ ਗਾ। ਅਗਲੇ ਨੇ ਘਰ ਦੇ ਕੰਮ ਕਰਨੇ, ਪਾਪਾ ਜੀ ਕਰਦੇ ਸੀ, ਕਹਿੰਦੇ ਭਾਈ ਬੁੜੀਆਂ ਤਾਂ ਆਈ ਜਾਂਦੀਆਂ ਨੇ, ਕਹਿੰਦੇ ਬੰਦਾ ਕੋਈ ਨਹੀਂ ਆਇਆ ਹੈਗਾ। ਬੰਦੇ ਮਹਾਂ ਕਿੱਥੋਂ ਆਉਂਦੇ ਨੇ, ਬੁੜੀਆਂ ਹੀ ਆਉਣਗੀਆਂ ਜਿਨ੍ਹਾਂ ਨੇ ਨਾ ਗੋਹੇ ਵਗੈਰਾ ਸਿੱਟਣੇ, ਧਾਰਾਂ ਕੱਢਣੀਆਂ ਨੇਗੀਆਂ। ਬੁੜੀਆਂ ਨੂੰ ਚਿੰਤਾ ਹੁੰਦੀ ਹੈ ਕੰਮਾਂ ਦੀ ਨਾ, ਬੰਦੇ ਤਾਂ ਜਦੋਂ ਵਗ ਜਾਣ ਫਿਰ ਮੌਜ ਨਾਲ ਹੀ ਆਉਂਦੇ ਨੇਗੇ। ਤੇ ਚਲੋ ਜੀ ਹੁਣ ਆਪਾਂ ਕਰ ਦਿਆਂਗੇ ਬਲੌਗ the and, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਕੱਲ੍ਹ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।